ਹੈ ਅਰਬੀ ਭਾਸ਼ਾ ਦੇ ਵਿੱਚ, ਕਿਉਂਕਿ ਕੁਰਾਨ ਦੀ ਮੂਲ ਭਾਸ਼ਾ ਅਰਬੀ ਹੈ। ਮੈਂ ਨਾਲ ਨਾਲ ਕੁਝ ਬੇਨਤੀਆਂ ਕਰਦਾ ਜਾਵਾਂ। ਅੱਜ ਵੀ ਜਦੋਂ ਇਸਲਾਮ ਦੇ ਬੱਚਿਆਂ ਨੇ ਕੁਰਾਨ ਪੜ੍ਹਨੀ ਹੁੰਦੀ ਹੈ, ਉਹਨਾਂ ਨੂੰ ਅਰਬੀ 'ਚ ਪੜ੍ਹਾਈ ਜਾਂਦੀ ਹੈ। ਅੱਜ ਵੀ ਜਦੋਂ ਯਹੂਦੀ ਧਰਮ ਦੇ ਬੱਚਿਆਂ ਨੇ ਤੌਰੇਤ ਨੂੰ ਪੜ੍ਹਨਾ ਹੁੰਦਾ ਹੈ, ਉਹਨਾਂ ਨੂੰ ਹੀਬਰੂ 'ਚ ਪੜ੍ਹਾਇਆ ਜਾਂਦਾ ਹੈ। ਇੱਕ ਅਸੀਂ ਹਾਂ ਜਿਹੜੇ ਆਪਣੇ ਮਾਂ ਬੋਲੀ ਤੋਂ ਦੂਰ ਜਾ ਰਹੇ। ਇੱਕ ਅਸੀਂ ਹਾਂ ਜਿਨ੍ਹਾਂ ਨੂੰ ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਹੁੰਦੀ ਹੈ। ਇੱਕ ਅਸੀਂ ਹਾਂ ਜਿਹੜੇ ਗੁਰਮੁੱਖੀ ਤੋਂ ਦੂਰ ਜਾ ਰਹੇ ਹਾਂ। ਔਰ ਦੁਨੀਆ ਦੀ ਉਹ ਭਾਸ਼ਾ, ਇੰਨੀ ਅਮੀਰ ਭਾਸ਼ਾ ਕਿ ਜਿਸ ਭਾਸ਼ਾ ਦੇ ਵਿੱਚ ਜਿੰਨੇ ਵੀ ਮਨੁੱਖ ਦੀ ਜ਼ਬਾਨ ਤੋਂ ਸ਼ਬਦ ਬੋਲੇ ਜਾ ਸਕਦੇ ਨੇ, ਉਹ ਸਾਰੇ ਮੌਜੂਦ ਨੇ। ਅੰਗਰੇਜ਼ੀ ਦੇ ਵਿੱਚ ਤੁਸੀਂ ਸੜਕ ਨਹੀਂ ਲਿਖ ਸਕਦੇ ਕਿਉਂਕਿ ੜਾੜਾ ਅੱਖਰ ਨਹੀਂ ਹੈ। ਅੰਗਰੇਜ਼ੀ ਦੇ ਵਿੱਚ ਸ਼ਬਦਾਂ ਦੀ ਬਣਾਵਟ ਮਿਲਾ ਕੇ ਬਣਾਈ ਜਾਂਦੀ ਹੈ। ਕਿਤੇ ਸੀ ਤੇ ਐਚ ਕੱਕਾ ਬਣਦੀ ਹੈ, ਕਿਤੇ ਸੀ ਤੇ ਐਚ ਚਿੱਚਾ ਬਣਦੀ ਹੈ, ਪਰ ਪੰਜਾਬੀ ਦੇ ਵਿੱਚ ਸਾਰੇ ਸ਼ਬਦਾਂ ਦੀ ਸੰਪੂਰਨਤਾ ਹੈ। ਦੁਨੀਆ ਦੀ ਵਿਲੱਖਣ ਭਾਸ਼ਾ ਹੈ, ਦੁਨੀਆ ਦੀ ਸੰਪੂਰਨ ਭਾਸ਼ਾ ਹੈ। ਪਿੱਛੇ ਜਿਹੇ ਭਾਸ਼ਾ ਵਿਗਿਆਨ ਦੇ ਉੱਪਰ ਇੱਕ ਸੈਮੀਨਾਰ ਹੋਇਆ ਹਾਂਗਕਾਂਗ ਦੇ ਵਿੱਚ। ਕੁਦਰਤਨ ਉੱਥੇ ਮਿਲੇ ਇੱਕ ਚਾਈਨੀਜ਼ ਸਕਾਲਰ ਨੂੰ ਮੈਨੂੰ ਦੁਬਾਰਾ ਮਿਲਣ ਦਾ ਮੌਕਾ ਮਿਲਿਆ ਤੇ ਉਸਨੇ ਮੈਨੂੰ ਇੱਕ ਸਵਾਲ ਕੀਤਾ ਕਿ ਡਾਕਟਰ ਸਾਹਿਬ, ਚੀਨੀ ਭਾਸ਼ਾ ਬੜੀ ਔਖੀ ਹੈ, ਚੀਨ ਦੀ ਭਾਸ਼ਾ ਬੜੀ ਔਖੀ ਹੈ, ਪਰ ਅੰਗਰੇਜ਼ ਵੀ ਇੰਨੀ ਸੋਹਣੀ ਨਹੀਂ ਬੋਲਦਾ, ਚਾਹੇ ਜਿੰਨਾ ਮਰਜ਼ੀ ਵਧੀਆ ਸਕਾਲਰ ਹੋਵੇ। ਅਫਰੀਕੀ ਵੀ ਇੰਨੀ ਸੋਹਣੀ ਨਹੀਂ ਬੋਲਦਾ। ਕਿਸੇ ਹੋਰ ਦੇਸ਼ ਦਾ ਯੂਰਪੀਅਨ ਜਿਹੜਾ, ਉਹ ਵੀ ਚੀਨੀ ਭਾਸ਼ਾ ਨੂੰ ਇੰਨਾ ਸੋਹਣਾ ਨਹੀਂ ਬੋਲਦਾ। ਆ ਤੁਹਾਡੇ ਬੱਚੇ ਇੱਥੇ ਲੇਬਰ ਕਰਨ ਆਉਂਦੇ ਨੇ ਪੰਜਾਬ ਦੇ, ਤੇ ਜਦੋਂ ਇਹ ਚੀਨੀ ਭਾਸ਼ਾ ਸਿੱਖ ਕੇ ਬੋਲਦੇ ਨੇ ਤੇ ਸਾਡੇ ਵਰਗੀ ਬੋਲਦੇ ਨੇ, ਪਿਆਰੀ ਬੋਲਦੇ ਨੇ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਗੁਰੂ ਸਵਾਰਿਓ, ਚੀਨ ਦੀ ਭਾਸ਼ਾ ਦੇ ਵਿੱਚ ङੰਗੇ ਅੱਖਰ ਦਾ ਪ੍ਰਯੋਗ ਬਹੁਤ ਹੈ। ਤੇ ਮੈਂ ਉਹਨੂੰ ਦੱਸਿਆ, ਨਾ ਅੰਗਰੇਜ਼ੀ 'ਚ ङੰਗਾ ਹੈ ਤੇ ਨਾ ਅਰੇਬੀਅਨ 'ਚ ङੰਗਾ ਹੈ। ਸਾਡਾ ਸਿੱਖ ਤਾਂ ਸੁੱਤੇ ਸਿੱਧ ਸਵੇਰੇ ਉੱਠ ਕੇ ਨਿਤਨੇਮ ਹੀ ਕਰ ਲੇ ਤੇ ਜਾਪ ਸਾਹਿਬ ਦੇ ਵਿੱਚ ਨਮਸਤੰ ਅਪਾਲੇ ਨਮਸਤੰ ਕਿਰਪਾਲੇ ਕਰਦਾ, ਪਤਾ ਨਹੀਂ ਕਿੰਨੇ ङੰਗੇ ਉਚਾਰ ਦਿੰਦਾ। ਸਾਡੀ ਤਾਂ ਭਾਸ਼ਾ 'ਚ ਸੰਪੂਰਨਤਾ ਹੈ। ਔਰ ਮਾਫ ਕਰਨਾ, ਅੱਜ ਉਸ ਭਾਸ਼ਾ ਦਾ ਵਿਨਾਸ਼ ਕੌਣ ਕਰ ਰਿਹਾ? ਅਸੀਂ ਲੋਕ। ਅਸੀਂ ਲੋਕ ਅੰਗਰੇਜ਼ੀ, ਹਿੰਦੀ ਤੇ ਹੋਰ ਭਾਸ਼ਾਵਾਂ ਦੇ ਸ਼ਬਦਾਂ ਨੂੰ ਵਿੱਚ ਲਿਆ ਕੇ ਇਸ ਭਾਸ਼ਾ ਦਾ ਸਭ ਤੋਂ ਵੱਧ ਜਲੂਸ ਕੱਢ ਰਹੇ ਹਾਂ, ਸਭ ਤੋਂ ਵੱਧ ਅਸੀਂ ਨੁਕਸਾਨ ਕਰ ਰਹੇ ਹਾਂ। ਮੈਂ ਪੇਸ਼ੇ ਵਜੋਂ ਡਾਕਟਰ ਹਾਂ। ਮੈਂ ਅੱਗੇ ਵੀ ਬਹੁਤ ਵਾਰੀ ਗੱਲ ਸਾਂਝੀ ਕੀਤੀ ਹੈ। ਹੁਣ ਜਿਹੜੀਆਂ ਸਾਡੀਆਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹੀਆਂ ਬੱਚੀਆਂ ਨੇ ਨਾ, ਇਹਨਾਂ ਨੂੰ ਪੰਜਾਬੀ ਦਾ ਸ਼ੁੱਧ ਉਚਾਰਨ ਭੁੱਲਦਾ ਜਾ ਰਿਹਾ। ਮੈਂ ਕਈ ਵਾਰੀ ਪੰਜਾਬੀ 'ਚ ਗੱਲ ਕਰਾਂ ਤੇ ਮੈਨੂੰ ਕਹਿੰਦੇ ਨੇ ਤੇਰੀ ਪੰਜਾਬੀ ਔਖੀ ਹੈ। ਦਰਅਸਲ ਪੰਜਾਬੀ ਔਖੀ ਨਹੀਂ ਹੈ, ਅਸੀਂ ਪੰਜਾਬੀ ਦੇ ਸ਼ਬਦਾਂ ਤੋਂ ਦੂਰ ਜਾ ਰਹੇ ਹਾਂ। ਉਹਨਾਂ ਦਾ ਦਵਾਈ ਮੰਗਣ ਦਾ ਤਰੀਕਾ ਕੀ ਹੁੰਦਾ ਹੈ? ਡਾਕਟਰ ਸਾਹਿਬ, ਆ ਬੱਚੇ ਦੇ ਹੈੱਡ ਦੇ ਉੱਪਰ ਹੈਂਡ ਤੇ ਰੱਖ ਕੇ ਵੇਖੋ ਕਿੰਨਾ ਹੌਟ ਹੈ, ਨਾ ਇਹ ਸਲੀਪ ਦਾ ਹੈ, ਨਾ ਇਹ ਈਟ ਦਾ ਹੈ, ਸਾਰਾ ਦਿਨ ਵੀਪ ਦਾ ਹੀ ਰਹਿੰਦਾ ਹੈ। ਇਹ ਕਿਹੜੀ ਭਾਸ਼ਾ ਹੈ?
ਇਹ ਕਿਹੜੀ ਭਾਸ਼ਾ ਹੈ? ਸੱਚ ਜਾਣਿਓ, ਕਿਸ ਗੁਰੂ ਦੇ ਸਿੱਖ ਹੈ? ਜਿਸ ਗੁਰੂ ਨੇ ਕਿਹਾ ਘਰ ਘਰ ਮੀਆਂ ਸਭਨਾ ਜੀਆਂ ਬੋਲੀ, ਜਿਹੜੀ ਗੱਲ ਉਹਨਾਂ ਨੂੰ ਕਹੀ ਅੱਜ ਸਾਡੇ ਤੇ ਢੁਕ ਰਹੀ ਹੈ। ਅੱਜ ਅਸੀਂ ਕੁੱਤੇ ਨਾਲ ਗੱਲ ਹਿੰਦੀ 'ਚ ਕਰਦੇ ਹਾਂ, ਬੱਚੇ ਨਾਲ ਗੱਲ ਪੰਜਾਬੀ 'ਚ ਨਹੀਂ ਕਰਦੇ, ਇੰਗਲਿਸ਼ 'ਚ ਕਰਦੇ। ਅਜੀਬ ਗੱਲ ਹੈ।